ਸਾਲ ਦੋ ਹਜ਼ਾਰ ਪੱਚੀ ਸਿੰਘ ਰਾਸ਼ੀ ਵਾਲਿਆਂ ਲਈ ਬਹੁਤ ਖਾਸ ਹੋਣ ਜਾ ਰਿਹਾ ਹੈ। ਸਿੰਘ ਰਾਸ਼ੀ ਵਾਲਿਆਂ ਲਈ ਦੋ ਹਜ਼ਾਰ ਪੱਚੀ ਵਿੱਚ ਖੁਸ਼ਖਬਰੀ ਦੇ ਨਾਲ-ਨਾਲ ਥੋੜਾ ਮੁਸ਼ਕਿਲ ਵਾਲਾ ਹੋ ਸਕਦਾ ਹੈ। ਸਿੰਘ ਰਾਸ਼ੀ ਲਈ ਸਾਲ ਦੋ ਹਜ਼ਾਰ ਪੱਚੀ ਵਿੱਚ ਧਨ ਦੌਲਤ, ਕਾਰੋਬਾਰ, ਸਿਹਤ, ਘਰ ਪਰਿਵਾਰ, ਲਵ ਲਾਈਫ ਲਈ ਕਿਹੋ ਜਿਹਾ ਰਹਿਣ ਵਾਲਾ ਹੈ, ਅੱਜ ਦੀ ਇਸ ਵੀਡੀਓ ਵਿੱਚ ਸਭ ਕੁਝ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਤੇ ਬਣੇ ਰਹੀਓ। ਸਿੰਘ ਰਾਸ਼ੀ ਵਾਲਿਆਂ ਲਈ ਇੱਕ ਮਹਾ ਉਪਾਅ ਵੀ ਲੈ ਕੇ ਆਏ ਹਾਂ, ਜਿਸ ਨਾਲ ਸਾਲ ਦੋ ਹਜ਼ਾਰ ਪੱਚੀ ਇਹਨਾਂ ਨੂੰ ਹੋਰ ਵੀ ਜ਼ਿਆਦਾ ਲਾਭਕਾਰੀ ਹੋ ਸਕਦਾ ਹੈ। ਦੋਸਤੋ, ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰੋ ਜੈ ਸ਼ਨੀਦੇਵ। ਦੋਸਤੋ, ਦੋ ਹਜ਼ਾਰ ਚੌਵੀ ਦਾ ਆਖਰੀ ਮਹੀਨਾ ਵੀ ਖਤਮ ਹੋਣ ਜਾ ਰਿਹਾ ਹੈ। ਬਹੁਤ ਸਾਰੇ ਸਿੰਘ ਰਾਸ਼ੀ ਦੇ ਕੰਮ ਤੇ ਸੁਪਨੇ ਦੋ ਹਜ਼ਾਰ ਚੌਵੀ ਵਿੱਚ ਜੋ ਪੂਰੇ ਨਹੀਂ ਹੋਏ, ਉਹ ਸਾਲ ਦੋ ਹਜ਼ਾਰ ਪੱਚੀ ਵਿੱਚ ਜਨਵਰੀ ਮਹੀਨੇ ਤੋਂ ਪੂਰੇ ਹੋਣੇ ਸ਼ੁਰੂ ਹੋ ਜਾਣਗੇ। ਸਿੰਘ ਰਾਸ਼ੀ ਵਾਲੇ ਸ਼ੇਰ ਦੀ ਤਰ੍ਹਾਂ ਰਹਿਣ ਵਾਲੇ ਹੁੰਦੇ ਹਨ, ਇਸ ਲਈ ਇਹ ਜਿੱਥੇ ਵੀ ਜਾਂਦੇ ਹਨ ਇਹਨਾਂ ਦਾ ਪੂਰਾ ਮਾਨ ਸਨਮਾਨ ਹੁੰਦਾ ਹੈ। ਸਾਲ ਦੋ ਹਜ਼ਾਰ ਪੱਚੀ ਵਿੱਚ ਸਿੰਘ ਰਾਸ਼ੀ ਵਾਲਿਆਂ ਲਈ ਵਧੀਆ ਸ਼ੁਰੂ ਹੋਵੇਗਾ, ਪਰ ਦੋ ਤਿੰਨ ਮਹੀਨੇ ਬਾਅਦ ਕਾਫੀ ਮੁਸ਼ਕਲਾਂ ਪੈਦਾ ਹੋ ਸਕਦੀਆਂ ਹਨ, ਕਿਉਂਕਿ ਸਾਲ ਦੋ ਹਜ਼ਾਰ ਪੱਚੀ ਵਿੱਚ ਸਿੰਘ ਰਾਸ਼ੀ ਤੇ ਸ਼ਨੀ ਦੇਵ ਦੇ ਆਉਣ ਨਾਲ ਇਹਨਾਂ ਨੂੰ ਕਾਫੀ ਮੁਸ਼ਕਲਾਂ ਵਾਲਾ ਸਮਾਂ ਹੋ ਸਕਦਾ ਹੈ, ਕਿਉਂਕਿ ਸ਼ਨੀ ਦੇਵ ਦੇ ਆਉਣ ਨਾਲ ਤੁਹਾਨੂੰ ਸਾਲ ਦੋ ਹਜ਼ਾਰ ਪੱਚੀ ਵਿੱਚ ਹਰ ਕੰਮ ਵਿੱਚ ਹੱਦ ਨਾਲੋਂ ਜ਼ਿਆਦਾ ਮਿਹਨਤ ਕਰਨੀ ਪੈ ਸਕਦੀ ਹੈ ਤੇ ਸ਼ਨੀ ਦੀ ਦਸ਼ਾ ਵਿੱਚ ਤੁਹਾਨੂੰ ਕਾਫੀ ਆਲਸ ਵੀ ਆ ਸਕਦਾ ਹੈ। ਪਰ ਫਿਰ ਵੀ ਕੁਝ ਇਹੋ ਜਿਹੇ ਗ੍ਰਹਿ ਹਨ ਜੋ ਸ਼ਨੀ ਦੀ ਦਸ਼ਾ ਵਿੱਚ ਵੀ ਸਿੰਘ ਰਾਸ਼ੀ ਨੂੰ ਬਹੁਤ ਲਾਭ ਦੇ ਸਕਦੇ ਹਨ। ਸੂਰਜ ਦੇਵ ਦੀ ਬਹੁਤ ਕਿਰਪਾ ਹੋਣ ਨਾਲ ਸਿੰਘ ਰਾਸ਼ੀ ਵਾਲਿਆਂ ਨੂੰ ਸਮਾਜ, ਘਰ ਵਿੱਚ ਬਹੁਤ ਮਾਨ ਸਨਮਾਨ ਮਿਲ ਸਕਦਾ ਹੈ।
ਜੇਕਰ ਸਿੰਘ ਰਾਸ਼ੀ ਦੀ ਧਨ ਦੀ ਸਥਿਤੀ ਤੇ ਕਾਰੋਬਾਰ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਪੱਚੀ ਵਿੱਚ ਸਿੰਘ ਰਾਸ਼ੀ ਲਈ ਠੀਕ ਠਾਕ ਰਹਿਣ ਵਾਲਾ ਹੈ। ਦੋ ਹਜ਼ਾਰ ਪੱਚੀ ਵਿੱਚ ਸ਼ਨੀ ਦੀ ਦਸ਼ਾ ਹੋਣ ਕਰਕੇ ਤੁਹਾਨੂੰ ਹੱਦ ਤੋਂ ਵੱਧ ਮਿਹਨਤ ਕਰਨੀ ਪੈ ਸਕਦੀ ਹੈ, ਪਰ ਸੂਰਜ ਦੇਵ ਤੇ ਗੁਰੂ ਗ੍ਰਹਿ ਦੀ ਚੰਗੀ ਦਿਸ਼ਾ ਹੋਣ ਕਰਕੇ ਤੁਹਾਨੂੰ ਧਨ ਦੌਲਤ ਵਿੱਚ ਵਾਧਾ ਹੋਵੇਗਾ। ਪਰ ਕਿਸੇ ਵੀ ਜਗ੍ਹਾ ਤੇ ਨਿਵੇਸ਼ ਸੋਚ ਸਮਝ ਕੇ ਹੀ ਕਰੋ, ਕਿਉਂਕਿ ਸ਼ਨੀ ਦੀ ਦਸ਼ਾ ਹੋਣ ਕਰਕੇ ਤੁਹਾਨੂੰ ਧਨ ਹਾਨੀ ਦਾ ਖਤਰਾ ਵੀ ਬਣਿਆ ਰਹੇਗਾ। ਇਸ ਲਈ ਸਿੰਘ ਰਾਸ਼ੀ ਵਾਲਿਆਂ ਨੂੰ ਧਨ ਨੂੰ ਸੋਚ ਸਮਝ ਕੇ ਹੀ ਕਿਸੇ ਨੂੰ ਦੇਣਾ ਚਾਹੀਦਾ ਹੈ। ਗੁਰੂ ਗ੍ਰਹਿ ਚੰਗੀ ਦਸ਼ਾ ਵਿੱਚ ਹੋਣ ਕਰਕੇ ਦਫ਼ਤਰ ਵਿੱਚ ਤੁਹਾਡਾ ਮਾਣ ਸਨਮਾਨ ਵਧੇਗਾ ਤੇ ਕਿਸਮਤ ਦਾ ਪੂਰਾ ਸਾਥ ਮਿਲੇਗਾ। ਸਿੰਘ ਰਾਸ਼ੀ ਦੀ ਸਿਹਤ ਦੀ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਪੱਚੀ ਵਿੱਚ ਸਿਹਤ ਦਾ ਖਾਸ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਸਾਲ ਦੋ ਹਜ਼ਾਰ ਪੱਚੀ ਵਿੱਚ ਤੁਹਾਨੂੰ ਸਿਹਤ ਸੰਬੰਧੀ ਕੁਝ ਸਮੱਸਿਆਵਾਂ ਆ ਸਕਦੀਆਂ ਹਨ, ਜਿਵੇਂ ਪੇਟ ਦਾ ਦਰਦ, ਜੋੜਾਂ ਦਾ ਦਰਦ ਆਦਿ ਹੋ ਸਕਦਾ ਹੈ। ਸਾਲ ਦੋ ਹਜ਼ਾਰ ਪੱਚੀ ਵਿੱਚ ਸਿੰਘ ਰਾਸ਼ੀ ਨੂੰ ਆਪਣੀ ਸਿਹਤ ਲਈ ਲਾਪਰਵਾਹੀ ਤੋਂ ਬਚਣਾ ਚਾਹੀਦਾ ਹੈ। ਸ਼ਨੀ ਦੀ ਦਸ਼ਾ ਹੋਣ ਕਰਕੇ ਤੁਹਾਨੂੰ ਸਿਹਤ ਸੰਬੰਧੀ ਸਮੱਸਿਆ ਤੇ ਬਹੁਤ ਆਲਸ ਹੋ ਸਕਦਾ ਹੈ। ਤੁਹਾਨੂੰ ਆਪਣੇ ਖਾਣ ਪੀਣ ਤੇ ਖਾਸ ਧਿਆਨ ਰੱਖਣ ਦੀ ਲੋੜ ਹੈ। ਲਵ ਲਾਈਫ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਦੀ ਲਵ ਲਾਈਫ ਵਿੱਚ ਰੋਮਾਂਸ ਦੀ ਕਮੀ ਦੇਖਣ ਨੂੰ ਮਿਲ ਸਕਦੀ ਹੈ, ਪਰ ਫਿਰ ਵੀ ਤੁਹਾਡੇ ਜੀਵਨ ਸਾਥੀ ਦਾ ਤੁਹਾਨੂੰ ਪੂਰਾ ਸਾਥ ਮਿਲੇਗਾ। ਥੋੜ੍ਹੀ ਪਰੇਸ਼ਾਨੀ ਹੋਣ ਦੇ ਬਾਅਦ ਵੀ ਤੁਹਾਨੂੰ ਆਪਣੇ ਜੀਵਨ ਸਾਥੀ ਤੇ ਵਿਸ਼ਵਾਸ ਰੱਖਣ ਦੀ ਲੋੜ ਹੈ। ਸਿੰਘ ਰਾਸ਼ੀ ਵਾਲੇ ਮੁੰਡਿਆਂ ਨੂੰ ਸਾਲ ਦੋ ਹਜ਼ਾਰ ਪੱਚੀ ਵਿੱਚ ਆਪਣੇ ਕੰਮ ਤੇ ਜ਼ਿਆਦਾ ਫੋਕਸ ਕਰਨ ਦੀ ਲੋੜ ਹੈ। ਇਸ ਤੋਂ ਇਲਾਵਾ ਸਿੰਘ ਰਾਸ਼ੀ ਵਾਲੇ ਆਪਣੇ ਰਿਸ਼ਤੇ ਲਈ ਕੁਝ ਖਾਸ ਕਦਮ ਚੁੱਕ ਸਕਦੇ ਹਨ। ਕੁੱਲ ਮਿਲਾ ਕੇ ਸਾਲ ਦੋ ਹਜ਼ਾਰ ਪੱਚੀ ਸਿੰਘ ਰਾਸ਼ੀ ਲਈ ਠੀਕ ਠਾਕ ਰਹਿਣ ਵਾਲਾ ਹੈ, ਪਰ ਅੱਗੇ ਕੁਝ ਅਜਿਹੇ ਉਪਾਅ ਦੀ ਵਰਤੋਂ ਕਰਕੇ ਤੁਸੀਂ ਸਾਲ ਦੋ ਹਜ਼ਾਰ ਪੱਚੀ ਨੂੰ ਹੋਰ ਵੀ ਸ਼ਾਨਦਾਰ ਤੇ ਕਰਮਾਂ ਵਾਲਾ ਬਣਾ ਸਕਦੇ ਹੋ। ਨੰਬਰ ਇੱਕ, ਸਿੰਘ ਰਾਸ਼ੀ ਵਾਲਿਆਂ ਨੂੰ ਸਾਲ ਦੋ ਹਜ਼ਾਰ ਪੱਚੀ ਵਿੱਚ ਸ਼ੁੱਕਰਵਾਰ ਦੇ ਦਿਨ ਮਾਤਾ ਲਕਸ਼ਮੀ ਦੀ ਪੂਜਾ ਕਰਨੀ ਚਾਹੀਦੀ ਹੈ। ਨੰਬਰ ਦੋ, ਸਿੰਘ ਰਾਸ਼ੀ ਵਾਲਿਆਂ ਨੂੰ ਹਰ ਰੋਜ਼ ਕੇਸਰ ਵਾਲਾ ਦੁੱਧ ਪੀਣਾ ਚਾਹੀਦਾ ਹੈ। ਨੰਬਰ ਤਿੰਨ, ਸਿੰਘ ਰਾਸ਼ੀ ਵਾਲਿਆਂ ਤੇ ਸ਼ਨੀ ਦੀ ਦਸ਼ਾ ਹੋਣ ਕਰਕੇ ਇਹਨਾਂ ਨੂੰ ਹਰ ਸ਼ਨੀਵਾਰ ਸ਼ਨੀ ਮੰਦਰ ਜਾਣਾ ਚਾਹੀਦਾ ਹੈ। ਦੋਸਤੋ, ਇੱਦਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।